ਦੋਸਤੋ, ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ Jobs By Jagnoor ਦੇ ਵਿੱਚ। ਤੇ ਦੋਸਤੋ, ਅੱਜ ਦਾ ਜਿਹੜਾ ਅਪਡੇਟ ਨਿਕਲ ਆਇਆ ਕਿ ਪੰਜਾਬ ਦੇ ਕੈਂਡੀਡੇਟ ਇਸ ਪੋਸਟ ਵਾਸਤੇ ਅਪਲਾਈ ਕਰ ਸਕਦੇ ਨੇ। ਮੁੰਡੇ ਤੇ ਕੁੜੀਆਂ ਦੋਨਾਂ ਵਾਸਤੇ ਬਹੁਤ ਹੀ ਵਧੀਆ ਮੌਕਾ ਆਇਆ ਵਾ। 60 ਜਿਹੜੇ ਡਿਪਾਰਟਮੈਂਟ ਨੇ, ਉਹਨਾਂ ਦੇ ਵਿੱਚ ਵੱਖ-ਵੱਖ ਕੈਟਾਗਰੀ ਵਾਈਜ਼ ਪੋਸਟਾਂ ਅਨਾਉਂਸ ਕੀਤੀਆਂ ਜਾ ਚੁੱਕੀਆਂ ਨੇ, ਜਿਸ ਵਿੱਚ ਜਿਹੜੀਆਂ ਪੋਸਟਾਂ ਨੇ store keeper, welder, clerk, caretaker, salesman, ਅਧਿਆਪਕ, ਨਰਸਿੰਗ, ਲਾਇਬ੍ਰੇਰੀਅਨ, ਕੰਪਿਊਟਰ ਆਪਰੇਟਰ ਅਤੇ ਹੋਰ ਬਹੁਤ ਸਾਰੀਆਂ ਪੋਸਟਾਂ ਅਨਾਉਂਸ ਕੀਤੀਆਂ ਜਾ ਚੁੱਕੀਆਂ ਨੇ। ਯੋਗਤਾ 10ਵੀਂ, 12ਵੀਂ, ਡਿਪਲੋਮਾ, ਗ੍ਰੈਜੂਏਟ ਤੁਸੀਂ ਕੀਤੀ, ਤੁਸੀਂ ਇਸ ਪੋਸਟ ਵਾਸਤੇ ਅਪਲਾਈ ਕਰ ਸਕਦੇ ਹੋ। ਸੈਲਰੀ ਜਿਹੜੀ ਤੁਹਾਡੀ ਰਹੇਗੀ, 25,000 ਪਲੱਸ ਰਹਿਣ ਵਾਲੀ ਹੈ। ਉਮਰ ਹੱਦ 18 ਤੋਂ 37 ਸਾਲ ਤੱਕ ਰਹਿਣ ਵਾਲੀ ਹੈ। ਕਿਸ ਤਰ੍ਹਾਂ ਤੁਸੀਂ ਅਪਲਾਈ ਕਰਨਾ, ਹੋਰ ਕੀ ਪ੍ਰੋਸੈਸ ਹੈ, ਸਾਰੀ ਜਾਣਕਾਰੀ ਦੋਸਤੋ ਤੁਹਾਨੂੰ ਇਸ ਵੀਡੀਓ ਦਵਾਂਗੇ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਸਕਿਪ ਨਾ ਕਰਿਓ। ਤੇ ਆਓ ਦੋਸਤੋ, ਤੁਹਾਨੂੰ ਨੋਟੀਫਿਕੇਸ਼ਨ ਵੱਲ ਲੈ ਚੱਲਦੇ ਹਾਂ। ਤੇ ਦੋਸਤੋ, ਤੁਸੀਂ ਦੇਖ ਸਕਦੇ ਕਿ ਦਿੱਲੀ ਸਬਆਰਡੀਨੇਟ ਸਰਵਿਸ ਸਿਲੈਕਸ਼ਨ ਬੋਰਡ ਵੱਲੋਂ ਜਿਹੜਾ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਵਾ, ਆਲਰੇਡੀ ਫਾਰਮ ਸਟਾਰਟ ਨੇ, ਠੀਕ ਹੈ। ਲਾਸਟ ਡੇਟ 17 ਅਪ੍ਰੈਲ ਰੱਖੀ ਗਈ ਹੈ ਦੋਸਤੋ, ਠੀਕ ਹੈ ਜੀ। Name of post, name of department mention ਕੀਤੇ ਗਏ ਨੇ। ਗਰੁੱਪ ਸੀ ਤੇ ਬੀ ਦੀਆਂ ਪੋਸਟਾਂ ਅਨਾਉਂਸ ਕੀਤੀਆਂ ਜਾ ਚੁੱਕੀਆਂ ਨੇ। ਜੇ ਆਪਾਂ ਵੈਟਰਨਰੀ ਐਂਡ ਲਾਈਵਸਟਾਕ ਇੰਸਪੈਕਟਰ ਦੀ ਗੱਲ ਕਰੀਏ, 52 ਪੋਸਟਾਂ ਨੇ। ਕੰਟੀਨ ਅਟੈਂਡੈਂਟ ਦੀ ਇੱਕ ਹੈ। ਸੇਲਸਮੈਨ ਗ੍ਰੇਡਰ ਦੀ ਗ੍ਰੇਡ 1 ਦੀਆਂ 20 ਪੋਸਟਾਂ ਨੇ। ਜਨਰਲ ਕੋਰਸਪੋਂਡੈਂਸ ਅਸਿਸਟੈਂਟ ਦੀਆਂ ਇਸੇ ਤਰ੍ਹਾਂ ਤਿੰਨ ਪੋਸਟਾਂ ਅਨਾਉਂਸ ਕੀਤੀਆਂ ਜਾ ਚੁੱਕੀਆਂ ਨੇ। ਸਟੋਰ ਕੀਪਰ ਦੀਆਂ 9, ਅਕਾਊਂਟੈਂਟ ਅਸਿਸਟੈਂਟ ਕਮ ਕੈਸ਼ੀਅਰ ਦੀਆਂ 19 ਨੇ। PGT Informatics Practice Computer Science ਦੀਆਂ ਤਿੰਨ ਨੇ। ਪੀਜੀਟੀ ਇੰਗਲਿਸ਼ ਦੀਆਂ 9, ਪੀਜੀਟੀ ਸੰਸਕ੍ਰਿਤ ਦੀਆਂ ਤਿੰਨ, ਪੀਜੀਟੀ ਮਿਊਜ਼ਿਕ ਦੀਆਂ ਇੱਕ ਤੇ ਪੀਜੀਟੀ ਪੇਂਟਿੰਗ ਦੀਆਂ ਛੇ ਪੋਸਟਾਂ ਨੇ, ਠੀਕ ਹੈ। ਇਸੇ ਤਰ੍ਹਾਂ ਵੈਲਡਰ ਦੀਆਂ ਪੋਸਟਾਂ ਨੇ ਦੋ, Laboratory Assistant, Public Health Nursing Officer, BCG Technician, Assistant Community Organisation ਦੀਆਂ, ਠੀਕ ਹੈ। Caretaker male, female, house father, matron male and female ਦੀਆਂ, ਨਰਸਿੰਗ ਆਰਡੀਨਰੀ, ਠੀਕ ਹੈ, ਇਨਵੈਸਟੀਗੇਸ਼ਨਸ ਡਾਈਟੀਸ਼ੀਅਨ ਦੀਆਂ, ਠੀਕ ਹੈ, ਡਰਾਫਟਮੈਨ ਗ੍ਰੇਡ 2 ਦੇ ਵਿੱਚ, ਸੈਂਪਲ ਕੈਰੀਅਰ ਦੀਆਂ, ਲੈਬੋਰਟਰੀ ਅਸਿਸਟੈਂਟ ਦੀਆਂ, ਠੀਕ ਹੈ। ਕਾਫੀ ਨੰਬਰ ਨੋਟੀਫਿਕੇਸ਼ਨ ਹੈ, ਠੀਕ ਹੈ। ਤੇ ਟੈਲੀਗ੍ਰਾਮ ਚੈਨਲ ਦੇ ਵਿੱਚ ਅਪਲੋਡ ਕਰ ਦਾਂਗਾ ਤੇ ਆਨਲਾਈਨ ਜਿਹੜੀ ਵੈਬਸਾਈਟ ਇਹਨਾਂ ਦੀ, ਠੀਕ ਹੈ, ਉਹ ਨੋਟੀਫਿਕੇਸ਼ਨ ਅਪਡੇਟ ਕਰ ਦਾਂਗਾ ਤੇ ਤੁਸੀਂ ਉੱਥੇ ਵੀ ਵੈਬਸਾਈਟ ਤੇ ਜਾ ਕੇ ਵੀ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਪੜ੍ਹ ਲੈਣਾ ਵਾ, ਠੀਕ ਹੈ। ਟੋਟਲ ਪੋਸਟਾਂ ਦੀ ਗੱਲ ਕਰੀਏ, 1499 ਪੋਸਟਾਂ ਰੱਖੀਆਂ ਗਈਆਂ ਨੇ, ਠੀਕ ਹੈ ਦੋਸਤੋ। ਨੈਕਸਟ ਜੇ ਆਪਾਂ ਗੱਲ ਕਰੀਏ ਕੁਆਲੀਫਿਕੇਸ਼ਨ ਦੀ, ਠੀਕ ਹੈ, ਵੈਟਰਨਰੀ ਐਂਡ ਲਾਈਵਸਟਾਕ ਇੰਸਪੈਕਟਰ ਦੇ ਵਿੱਚ, ਠੀਕ ਹੈ, ਜਿਹੜੀ ਪਲੱਸ 2 ਰੱਖੀ ਗਈ ਹੈ, ਸਾਇੰਸ, ਕਮਰਸ, ਆਰਟਸ ਵਿੱਚ, ਨਾਲ 2 ਸਾਲ ਦਾ ਤੁਹਾਡੇ ਕੋਲ ਡਿਪਲੋਮਾ ਵਗੈਰਾ ਹੋਵੇਗਾ, ਤੁਸੀਂ ਇਸ ਪੋਸਟ ਵਾਸਤੇ ਅਪਲਾਈ ਕਰ ਸਕਦੇ ਹੋ। ਸੈਲਰੀ ਜਿਹੜੀ 25,000 ਪਲੱਸ ਰਹਿਣ ਵਾਲੀ। ਗਰੁੱਪ ਸੀ ਦੀਆਂ ਪੋਸਟਾਂ ਨੇ। ਏਜ ਲਿਮਟ 18 ਤੋਂ 27 ਸਾਲ ਤੱਕ ਰੱਖੀ ਗਈ ਹੈ, ਠੀਕ ਹੈ। ਕੰਟੀਨ ਅਟੈਂਡਰ ਦੀਆਂ ਨੇ, ਠੀਕ ਹੈ ਜੀ।
ਜਿਸ ਵਿੱਚ ਟੋਟਲ ਇੱਕ ਪੋਸਟ ਅਨਾਉਂਸ ਕੀਤੀ ਗਈ ਹੈ। 10ਵੀਂ ਪਾਸ ਕੀਤੀ, ਤੁਸੀਂ ਇਸ ਪੋਸਟ ਵਾਸਤੇ ਅਪਲਾਈ ਕਰ ਸਕਦੇ। 18,000 ਜਿਹੜੀ ਤੁਹਾਡੀ ਸੈਲਰੀ ਰਹਿਣ ਵਾਲੀ ਹੈ। ਸੇਲਸਮੈਨ ਗ੍ਰੇਡ 1 ਦੇ ਵਿੱਚ ਤੁਸੀਂ ਦੇਖ ਸਕਦੇ ਜੋ, ਠੀਕ ਹੈ, ਟੋਟਲ 20 ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਗ੍ਰੈਜੂਏਟ ਪਾਸ ਹੋਣਾ ਚਾਹੀਦਾ ਵਾ, ਠੀਕ ਹੈ ਜੀ। 20,000 ਪਲੱਸ ਸੈਲਰੀ ਹੈ, 27 ਸਾਲ ਤੱਕ ਏਜ ਲਿਮਿਟ ਰੱਖੀ ਗਈ ਹੈ। ਜਨਰਲ ਕੋਰਸਪੋਂਡੈਂਸ ਅਸਿਸਟੈਂਟ ਦੀ ਪੋਸਟ ਹੈ, ਠੀਕ ਹੈ। ਟੋਟਲ ਤਿੰਨ ਪੋਸਟਾਂ ਨੇ। ਗ੍ਰੈਜੂਏਟ ਤੁਸੀਂ ਕੀਤੀ ਹੈ ਤੇ ਤੁਸੀਂ ਇਸ ਪੋਸਟ ਵਾਸਤੇ ਜਾ ਸਕਦੇ। ਸਟੋਰ ਕੀਪਰ ਦੀਆਂ ਪੋਸਟਾਂ ਨੇ, ਠੀਕ ਹੈ ਜੀ, ਜਿਸ ਵਿੱਚ ਟੋਟਲ 9। ਜੇ ਤੁਸੀਂ ਗ੍ਰੈਜੂਏਟ ਕੀਤੀ ਹੈ, ਤੁਸੀਂ ਇਸ ਪੋਸਟ ਵਾਸਤੇ ਅਪਲਾਈ ਕਰ ਸਕਦੇ ਜੋ, ਠੀਕ ਹੈ ਜੀ। ਅਕਾਊਂਟੈਂਟ ਅਸਿਸਟੈਂਟ ਕਮ ਕੈਸ਼ੀਅਰ ਦੀਆਂ ਪੋਸਟਾਂ ਨੇ 19, ਠੀਕ ਹੈ। ਡਿਗਰੀ ਕੀਤੀ ਹੈ, ਤੁਸੀਂ ਇਸ ਪੋਸਟ ਵਾਸਤੇ ਅਪਲਾਈ ਕਰ ਸਕਦੇ ਹੋ। ਪੀਜੀਟੀ ਦੇ ਵਿੱਚ ਜੇ ਤੁਸੀਂ ਬੀਈ ਬੀਟੈਕ ਕੀਤੀ ਹੈ ਜਾਂ ਐਮਸੀਏ, ਐਮਐਸਸੀ ਮੈਥਮੈਟਿਕਸ, ਤੁਸੀਂ ਇਸ ਪੋਸਟ ਵਾਸਤੇ ਜਾ ਸਕਦੇ ਦੋਸਤੋ, ਠੀਕ ਹੈ ਜੀ। ਸੈਲਰੀ ਵਾਈਜ਼ ਸਾਰਾ ਡਿਟੇਲ ਮੈਂਸ਼ਨ ਕੀਤੀ ਹੋਈ ਹੈ, ਠੀਕ ਹੈ ਜੀ। ਕਾਫੀ ਲੰਬਾ ਨੋਟੀਫਿਕੇਸ਼ਨ ਹੈ, ਠੀਕ ਹੈ ਜੀ। ਆਪਾਂ ਸਾਰਾ ਤੁਹਾਨੂੰ ਨਹੀਂ ਦੱਸ ਸਕਦੇ, ਠੀਕ ਹੈ ਜੀ, ਕਿਉਂਕਿ ਵੀਡੀਓ ਬਹੁਤ ਹੀ ਲੰਬੀ ਹੋ ਜਾਏਗੀ, ਠੀਕ ਹੈ। ਵੱਖੋ ਵੱਖ ਜਿਹੜੀ ਕੁਆਲੀਫਿਕੇਸ਼ਨ ਮੇਨ, ਜਾਂ ਤੁਸੀਂ 10ਵੀਂ 12ਵੀਂ ਗ੍ਰੈਜੂਏਟ ਜਾਂ ਡਿਪਲੋਮਾ ਵਗੈਰਾ ਜਾਂ ਪੋਸਟ ਗ੍ਰੈਜੂਏਟ ਕੀਤੀ ਹੈ, ਤੁਸੀਂ ਇਸ ਪੋਸਟ ਵਾਸਤੇ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਵੱਖੋ ਵੱਖ ਜਿਹੜੀ ਕੈਟਾਗਰੀ ਨਾਲ ਤੁਸੀਂ ਮਤਲਬ ਕਿ ਅਪਲਾਈ ਕਰਨਾ ਵਾ, ਉਹ ਕੈਟਾਗਰੀ ਮੈਂਸ਼ਨ ਕਰ ਦੇਣੀ ਹੈ, ਠੀਕ ਹੈ। ਨੋਟੀਫਿਕੇਸ਼ਨ ਦੇ ਵਿੱਚ ਵੀ ਤੁਸੀਂ ਚੰਗੀ ਤਰ੍ਹਾਂ ਕੁਆਲੀਫਿਕੇਸ਼ਨ ਪੜ੍ਹ ਲੈਣੀ ਹੈ, ਠੀਕ ਹੈ। ਜਿਹੜੀ ਤੁਸੀਂ ਪੋਸਟ ਅਪਲਾਈ ਕਰ ਰਹੇ ਹੋ, ਉਹ ਮਤਲਬ ਕਿ ਜੋ ਕੁਆਲੀਫਿਕੇਸ਼ਨ ਤੁਸੀਂ ਜੇ 10ਵੀਂ 12ਵੀਂ, ਠੀਕ ਹੈ, ਜੇ ਗ੍ਰੈਜੂਏਟ ਜਾਂ ਪੋਸਟ ਗ੍ਰੈਜੂਏਟ ਕੀਤੇ, ਤੁਸੀਂ ਉਸ ਵਾਸਤੇ ਅਪਲਾਈ ਕਰ ਸਕਦੇ ਹੋ ਜਾਂ ਨਹੀਂ। ਦੋਸਤੋ, ਤੁਸੀਂ ਦੇਖ ਸਕਦੇ ਕਿ ਕੁਆਲੀਫਿਕੇਸ਼ਨ ਟੈਸਟ ਕਰਨ ਲਈ ਜਨਰਲ ਈਡਬਲਯੂਐਸ ਨੂੰ 40% ਮਾਰਕਸ ਜ਼ਰੂਰੀ ਨੇ, OBC ਜਿਹੜੇ ਦਿੱਲੀ ਵਾਲੇ ਨੇ 35%, SC, ST, PH, PWBD ਵਾਲੇ 30% ਮਾਰਕਸ ਜ਼ਰੂਰੀ ਨੇ ਦੋਸਤੋ, ਠੀਕ ਹੈ ਜੀ। ਅਤੇ ਜਿਹੜੇ ਵੱਖ ਵੱਖ ਮਤਲਬ ਕਿ ਟੈਸਟ ਤੁਹਾਡੇ ਲਏ ਜਾਣਗੇ, ਠੀਕ ਹੈ। ਬਾਕੀ ਤੁਸੀਂ ਦੇਖ ਸਕਦੇ ਜੋ ਕਿ ਰਿਲੈਕਸੇਸ਼ਨ ਏਜ ਨੂੰ ਦਿੱਤੀ ਜਾਵੇਗੀ, ਠੀਕ ਹੈ ਜੀ। ਅਤੇ ਬਾਕੀ ਇੰਪੋਰਟੈਂਸ ਇੰਸਟਰਕਸ਼ਨ ਵਗੈਰਾ ਹੈਗੀਆਂ ਨੇ, ਠੀਕ ਹੈ। ਇਹ ਤੁਸੀਂ ਚੰਗੀ ਤਰ੍ਹਾਂ ਪੜ੍ਹ ਲੈਣੀ ਹੈ ਦੋਸਤੋ।
ਤੇ ਜਿਹੜੇ ਵੀ ਚਾਹਵਾਨ ਕੈਂਡੀਡੇਟ ਅਪਲਾਈ ਕਰਨਾ ਚਾਹੁੰਦੇ ਨੇ, ਡਿਸਕ੍ਰਿਪਸ਼ਨ 'ਚ ਲਿੰਕ ਹੈਗਾ ਵਾ, ਤਾਂ ਉੱਥੇ ਜਾ ਕੇ ਤੁਸੀਂ ਆਨਲਾਈਨ ਇਸ ਪੋਸਟ ਵਾਸਤੇ ਅਪਲਾਈ ਕਰ ਦੇਣਾ ਦੋਸਤੋ। ਇਹ ਅਪਡੇਟ ਸੀ ਤੁਹਾਡੇ ਵਾਸਤੇ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।